Sikh Diwali ਕਿਉਂ ਮਨਾਉਂਦੇ ਹਨ ਅਤੇ ਦੀਵਾਲੀ ਨੂੰ Bandi Chhor ਦਿਵਸ ਕਿਉਂ ਕਿਹਾ ਜਾਂਦਾ ਹੈ? ਲਾਹੌਰ ਵਿੱਚ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤਪਦੀ ਤਵੀ ਉੱਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਛੇਵੇਂ ਵਾਰਿਸ Guru Arjan Dev Ji ਦੇ ਲਾਡਲੇ ਪੁੱਤਰ Guru Hargobind Sahib Ji ਜਦੋਂ ਗੱਦੀ ਤੇ ਬੈਠੇ, ਤਾਂ ਮਹਾਰਾਜ ਨੇ ਸਿਰਫ ਮਾਲਾ ਹੀ ਨਹੀਂ ਧਾਰੀ, ਬਲਕਿ Miripiri ਦੀ ਵਿਰਾਸਤ ਸਾਨੂੰ ਬਖਸ਼ੀ। ਇਸ ਵਿੱਚ ਭਗਤੀ ਅਤੇ ਦਇਆ ਦੇ ਨਾਲ-ਨਾਲ ਵੀਰ ਰਸ ਅਤੇ ਯੁੱਧ ਕਲਾ ਨੂੰ ਵੀ ਸਿੱਖੀ ਵਿੱਚ ਸ਼ਾਮਿਲ ਕੀਤਾ ਗਿਆ। ਭਗਤੀ ਅਤੇ ਸ਼ਾਂਤੀ ਦੇ ਕੇਂਦਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਸਾਹਮਣੇ Guru Hargobind ਸਾਹਿਬ ਜੀ ਨੇ ਅਕਾਲ ਤਖਤ ਦਾ ਨਿਰਮਾਣ ਕੀਤਾ, ਜਿਸ ਨੂੰ ਸ਼ਕਤੀ ਅਤੇ ਸ਼ੌਰਯ ਦਾ ਕੇਂਦਰ ਬਣਾਇਆ ਗਿਆ। ਅਕਾਲ ਤਖਤ ਸਾਹਿਬ ਤੋਂ ਗੁਰੂ ਜੀ ਨੇ ਐਲਾਨ ਕੀਤਾ ਕਿ ਘੁੜਸਵਾਰੀ ਅਤੇ ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ ਜਾਵੇ। ਜਿਸ ਵਿੱਚ ਧਰਮ ਲਈ ਕੁਰਬਾਨੀ ਦੇਣ ਦੀ ਹਿੰਮਤ ਹੋਵੇ, ਉਹ ਇਸ ਫੌਜ ਵਿੱਚ ਸ਼ਾਮਿਲ ਹੋਵੇ। ਇਸ ਨਾਲ ਸਿੱਖਾਂ ਵਿੱਚ ਜੋਸ਼ ਅਤੇ ਜੁਝਾਰੂਪਨ ਦੀ ਭਾਵਨਾ ਜਾਗ ਪਈ। Guru Hargobind ਸਾਹਿਬ ਜੀ ਨੇ ਫਕੀਰਾਂ ਵਾਲਾ ਚੋਲਾ ਉਤਾਰ ਕੇ ਸਿੱਖਾਂ ਨੂੰ ਸ਼ਾਹੀ ਪੋਸ਼ਾਕ ਬਖਸ਼ੀ। ਇਹ ਦੇਖ ਕੇ ਦਿੱਲੀ ਵਿੱਚ ਬੈਠੇ ਜਹਾਂਗੀਰ ਦੇ ਅਹਿਲਕਾਰਾਂ ਨੇ ਉਸ ਨੂੰ ਖਬਰ ਦਿੱਤੀ ਕਿ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਹੁਣ ਫਕੀਰੀ ਛੱਡ ਕੇ ਰਾਜਸੀ ਰੂਪ ਵਿੱਚ ਰਹਿਣ ਲੱਗੇ ਹਨ। ਜਹਾਂਗੀਰ ਨੇ ਵਜ਼ੀਰ ਖਾਨ ਨੂੰ ਭੇਜ ਕੇ ਗੁਰੂ ਜੀ ਨੂੰ ਦਿੱਲੀ ਬੁਲਾਇਆ। ਬਾਬਾ ਬੁੱਢਾ ਜੀ ਅਤੇ ਸੰਗਤ ਨਾਲ ਵਿਚਾਰ ਕਰਕੇ ਗੁਰੂ ਜੀ ਦਿੱਲੀ ਵੱਲ ਰਵਾਨਾ ਹੋਏ। ਇਤਿਹਾਸ ਕਹਿੰਦਾ ਹੈ ਕਿ ਜਦੋਂ Guru Hargobind Sahib Ji ਦਿੱਲੀ ਪਹੁੰਚੇ ਤਾਂ ਲੋਕਾਂ ਦੇ ਸਿਰ ਝੁਕ ਗਏ, ਕਿਉਂਕਿ ਮੁਗਲ ਰਾਜ ਵਿੱਚ ਕਿਸੇ ਹੋਰ ਨੂੰ ਸ਼ਾਹੀ ਠਾਠ-ਬਾਠ ਨਾਲ ਰਹਿਣ ਦੀ ਆਗਿਆ ਨਹੀਂ ਸੀ। ਜਹਾਂਗੀਰ ਨੇ ਗੁਰੂ ਸਾਹਿਬ ਨੂੰ ਬਰਾਬਰੀ ਦਾ ਸਿੰਘਾਸਨ ਦੇ ਕੇ ਦਰਬਾਰ ਵਿੱਚ ਬਿਠਾਇਆ ਅਤੇ ਅਧਿਆਤਮਿਕ ਚਰਚਾ ਕਰਨ ਲੱਗਾ। ਪਰ ਚੰਦੂ ਅਤੇ ਮੁਜ਼ੱਫਰ ਖਾਨ ਵਰਗੇ ਦਰਬਾਰੀ ਡਰਨ ਲੱਗੇ ਕਿ ਕਿਤੇ ਜਹਾਂਗੀਰ ਗੁਰੂ ਜੀ ਨਾਲ ਮਿਲ ਕੇ ਉਹਨਾਂ ਖਿਲਾਫ ਕਾਰਵਾਈ ਨਾ ਕਰ ਦੇਵੇ। ਉਹਨਾਂ ਨੇ ਜਹਾਂਗੀਰ ਦੇ ਮਨ ਵਿੱਚ ਫਿਰ ਤੋਂ ਸ਼ੱਕ ਪਾ ਦਿੱਤਾ, ਜਿਸ ਕਾਰਨ Guru Hargobind ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਭੇਜ ਦਿੱਤਾ ਗਿਆ।
ਗਵਾਲੀਅਰ ਦਾ ਕਿਲ੍ਹਾ ਉਹ ਥਾਂ ਸੀ ਜਿੱਥੇ ਕਈ ਰਾਜੇ ਪਹਿਲਾਂ ਤੋਂ ਕੈਦ ਸਨ, ਜਿਨ੍ਹਾਂ ਨੂੰ ਦਿੱਲੀ ਲਈ ਖਤਰਾ ਮੰਨਿਆ ਜਾਂਦਾ ਸੀ। ਕੁਝ ਸਮੇਂ ਬਾਅਦ ਜਹਾਂਗੀਰ ਨੂੰ ਭਰਮ ਹੋਣ ਲੱਗੇ ਕਿ ਜੇਕਰ Guru Hargobind ਸਾਹਿਬ ਜੀ ਨੂੰ ਰਿਹਾਅ ਨਾ ਕੀਤਾ ਗਿਆ ਤਾਂ ਉਸ ਦਾ ਨਾਸ਼ ਹੋ ਜਾਏਗਾ। ਗਵਾਲੀਅਰ ਕਿਲੇ ਦੇ ਬਾਹਰ ਵੀ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤ ਗੁਰੂ ਜੀ ਦੇ ਦਰਸ਼ਨ ਲਈ ਇਕੱਠੀ ਹੋਣ ਲੱਗੀ। ਤਦ ਜਾ ਕੇ ਜਹਾਂਗੀਰ ਨੇ ਹੁਕਮ ਦਿੱਤਾ ਕਿ Guru Hargobind ਸਾਹਿਬ ਜੀ ਨੂੰ ਰਿਹਾਅ ਕੀਤਾ ਜਾਵੇ। ਪਰ ਗੁਰੂ ਜੀ ਨੇ ਵਚਨ ਦਿੱਤਾ ਕਿ ਜਦ ਤੱਕ ਬਾਕੀ ਕੈਦ ਰਾਜਿਆਂ ਨੂੰ ਵੀ ਆਜ਼ਾਦ ਨਹੀਂ ਕੀਤਾ ਜਾਂਦਾ, ਉਹ ਕਿਲ੍ਹਾ ਨਹੀਂ ਛੱਡਣਗੇ। ਹੁਕਮ ਹੋਇਆ ਕਿ ਜਿੰਨੇ ਰਾਜੇ ਗੁਰੂ ਸਾਹਿਬ ਦੇ ਚੋਲੇ ਨੂੰ ਫੜ ਕੇ ਬਾਹਰ ਨਿਕਲ ਸਕਦੇ ਹਨ, ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇ। ਇਹ ਸੁਣ ਕੇ ਗੁਰੂ ਜੀ ਨੇ 50 ਕਲੀਆਂ ਵਾਲਾ ਚੋਲਾ ਸਿਲਵਾਇਆ। ਕੁੱਲ 50 ਰਾਜੇ ਉਹਨਾਂ ਕਲੀਆਂ ਨੂੰ ਅਤੇ ਦੋ ਹੋਰ ਰਾਜੇ ਚੋਲੇ ਦੀਆਂ ਤਾਣੀਆਂ ਨੂੰ ਫੜ ਕੇ ਕਿਲੇ ਤੋਂ ਬਾਹਰ ਆ ਗਏ।
ਉਸ ਦਿਨ ਪਹਿਲਾ ਦੀਵਾ ਗਵਾਲੀਅਰ ਜੇਲ੍ਹ ਦੇ ਜੇਲਰ ਹਰੀਦਾਸ ਨੇ ਆਪਣੇ ਘਰ ਵਿੱਚ ਜਲਾਇਆ, ਜਦੋਂ Guru Hargobind Sahib Ji ਉੱਥੇ ਗਏ। ਫਿਰ ਸਾਰੇ ਰਿਹਾਅ ਹੋਏ ਰਾਜਿਆਂ ਨੇ ਆਪਣੇ-ਆਪਣੇ ਰਾਜਾਂ ਵਿੱਚ ਦੀਵੇ ਜਗਾ ਕੇ ਖੁਸ਼ੀਆਂ ਮਨਾਈਆਂ। Guru Hargobind Sahib Ji ਨੂੰ Bandi Chhor ਦਾਤਾ ਕਿਹਾ ਗਿਆ, ਉਹ ਜੋ ਬੰਦਿਆਂ ਨੂੰ ਮੁਕਤ ਕਰਨ ਵਾਲੇ ਹਨ। ਇਸ ਦਾ ਅਧਿਆਤਮਿਕ ਅਰਥ ਇਹ ਵੀ ਹੈ ਕਿ ਜੇ ਸੱਚੇ ਗੁਰੂ ਨੂੰ ਆਪਣਾ ਜੀਵਨ ਸਮਰਪਿਤ ਕਰ ਦਿੱਤਾ ਜਾਵੇ, ਤਾਂ ਜੀਵਨ ਦੇ ਸਾਰੇ ਬੰਧਨਾਂ ਤੋਂ ਮੁਕਤੀ ਮਿਲ ਸਕਦੀ ਹੈ। ਅਜਿਹੇ ਗੁਰੂ ਨੂੰ ਵਾਰੀ-ਵਾਰੀ ਨਮਸਕਾਰ, ਜੋ ਆਪ ਵੀ ਮੁਕਤ ਹਨ ਅਤੇ ਸਾਨੂੰ ਵੀ ਮੁਕਤੀ ਬਖਸ਼ਦੇ ਹਨ।